ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗਰਮੀਆਂ ਵਾਲੇ ਸੂਟ ਤੇ ਬਹੁਤ ਹੀ ਸੋਹਣਾ ਲੈਸਸ ਲਾ ਕੇ ਡਿਜ਼ਾਈਨ ਬਣਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਕਿੰਨਾ ਸੋਹਣਾ ਡਿਜ਼ਾਈਨ ਬਣਾਇਆ। ਜਿਹੜੇ ਆਪਾਂ ਡਿਜ਼ਾਈਨ ਬਣਾਵਾਂਗੇ ਜੀ, ਇਹਦੇ ਵਿੱਚ ਆਪਾਂ ਕੱਪੜਾ ਬਹੁਤ ਹੀ ਈਜੀ ਤਰੀਕੇ ਨਾਲ ਕਟਿੰਗ ਕਰਾਂਗੇ ਤੇ ਤੁਹਾਡਾ ਕੱਪੜਾ ਵੀ ਵੱਧ ਘੱਟ ਨਹੀਂ ਹੋਣਾ ਤੇ ਥੋੜੀ ਜਿਗੀ ਜੈਕ ਤੇ ਲੈਸ ਬਿਲਕੁਲ ਗੁੰਮ ਅਟੈਚ ਹੋਊਗੀ। ਠੀਕ ਹੈ ਜੀ, ਬਿਲਕੁਲ ਗੁੰਮ ਅਟੈਚ ਹੋਈ ਹੈ। ਦੇਖੋ, ਸਾਈਡਾਂ ਤੋਂ ਵੀ ਗੁੰਮ ਹੈ ਇਹ ਤੇ ਇੱਥੋਂ ਵੀ ਆਪਣੀ ਗੁੰਮ ਹੈ। ਠੀਕ ਹੈ ਜੀ, ਤੇ ਪੁੱਠੇ ਵਾਲੇ ਪਾਸੇ ਵੀ ਦੇਖੋ, ਆਪਣੇ ਕੋਈ ਵੀ ਐਕਸਟਰਾ ਕੱਪੜਾ ਨਹੀਂ ਹੈਗਾ, ਨਾ ਹੀ ਆਪਣੇ ਇੱਥੇ ਕੱਪੜੇ ਦੇ ਕੋਈ ਧਾਗੇ ਵਗੈਰਾ ਹੈਗੇ ਆ। ਕਈ ਵਾਰ ਕੀ ਹੁੰਦਾ, ਆਪਾਂ ਕੱਪੜਾ ਜੋ ਕਟਿੰਗ ਕਰ ਦਿੰਦੇ, ਸਾਈਡ ਤੇ ਆਪਣੇ ਧਾਗੇ ਨਿਕਲੇ ਹੁੰਦੇ ਆ। ਬਿਲਕੁਲ ਪਲੇਨ ਪਲੇਨ ਕੱਪੜਾ ਆਪਣਾ, ਬਿਲਕੁਲ ਵੀ ਕਟੇ ਫਟੇ ਦਾ ਕੋਈ ਵੀ ਨਿਸ਼ਾਨ ਨਹੀਂਗਾ ਇੱਥੇ। ਤੇ ਸਿੱਧੀ ਵਾਲੀ ਸਾਈਡ ਵੀ ਆਪਣੇ ਕਟੇ ਫਟੇ ਦਾ ਕੋਈ ਵੀ ਨਿਸ਼ਾਨ ਨਹੀਂਗਾ। ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਤੇ ਬਹੁਤ ਹੀ ਈਜੀ ਤਰੀਕੇ ਨਾਲ ਬਣੂਗਾ। ਤੇ ਸੋ ਫਰੈਂਡਸ, ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਠੀਕ ਹੈ ਜੀ, ਜਿਸ ਤਰੀਕੇ ਨਾਲ ਲੈਸਾਂ ਪਈਆਂ, ਆਪਾਂ ਇਸ ਤਰੀਕੇ ਨਾਲ ਹੀ ਲੈਸਾਂ ਲਾਉਣੀਆਂ। ਇਹ ਤੋਂ ਪਹਿਲਾਂ ਤੁਹਾਨੂੰ ਇਹ ਫਲਾਵਰ ਵਾਲੀ ਲੈਸ ਨੂੰ ਆਪਾਂ ਗੁੰਮ ਤਰੀਕੇ ਨਾਲ ਲਾਵਾਂਗੇ। ਠੀਕ ਹੈ ਜੀ, ਤੇ ਜਿਹੜਾ ਆਪਣੇ ਕੋਲ ਬਾਂਹ ਦਾ ਹੈਗਾ, ਇਹ ਸਿੱਧੇ ਵਾਲਾ ਪਾਸਾ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਬਾਂਹ ਨੂੰ ਫੋਲਡਿੰਗ ਕਰਾਂਗੇ ਸਿੱਧੇ ਵਾਲੇ ਪਾਸੇ ਤੇ ਜਿੰਨੇ ਆਪਾਂ ਫਲਾਵਰ ਬਾਹਰ ਕੱਢਣੇ ਆ, ਓਨੇ ਆਪਾਂ ਇਸ ਤਰੀਕੇ ਨਾਲ ਰੱਖ ਦਾਂਗੇ। ਠੀਕ ਹੈ ਜੀ, ਆਪਾਂ ਅੱਧੇ ਅੱਧੇ ਫਲਾਵਰ ਬਾਹਰ ਕੱਢਣੇ ਆ ਤਾਂ ਆਪਾਂ ਅੱਧੇ ਅੱਧੇ ਫਲਾਵਰ ਇਸ ਤਰੀਕੇ ਨਾਲ ਰੱਖੇ ਆ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰ ਦੇਣਾ। ਫਲਾਵਰ ਦੇ ਬਿਲਕੁਲ ਆਪਾਂ ਸੈਂਟਰ 'ਚ ਸਿਲਾਈ ਲਾਉਣੀ ਆ। ਇਸ ਤਰੀਕੇ ਨਾਲ, ਠੀਕ ਹੈ ਜੀ, ਇਸ ਤਰ੍ਹਾਂ ਹੀ ਆਪਣੇ ਇਸ ਤਰ੍ਹਾਂ ਗੁੰਮ ਸਿਲਾਈ ਲਾ ਕੇ ਆਪਣੇ ਫਲਾਵਰ ਇਸ ਤਰੀਕੇ ਨਾਲ ਆ ਜਾਣਗੇ ਜੀ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਦਾਬ ਸੀਨ ਲਾ ਦਾਂਗੇ। ਤੁਹਾਡੀ ਮਰਜ਼ੀ ਦਾਬ ਸੀਨ ਲਾਉਣੀ ਹੈ ਕਿ ਨਹੀਂ। ਹਾਂਜੀ, ਆਪਾਂ ਇੱਕ ਲੈਸ ਲਾ ਲਈ ਆ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਆਪਣੀ ਇੱਕ ਲੈਸ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਬਾਂਹ ਦਾ ਪੁੱਠੇ ਵਾਲਾ ਪਾਸਾ ਕਰਾਂਗੇ। ਠੀਕ ਹੈ ਜੀ, ਇਹ ਆਪਣਾ ਬਾਂਹ ਦਾ ਪੁੱਠੇ ਵਾਲਾ ਪਾਸਾ ਤੇ ਇਹਦੇ ਉੱਪਰ ਜਿਹੜੀ ਆਪਾਂ ਲੈਸ ਰੱਖਣੀ ਆ, ਆਹ ਜਾਲੀ ਵਾਲੀ ਲੈਸ ਹੈ ਜਿਹੜੀ ਆਪਾਂ, ਇਹ ਆਪਾਂ ਪੁੱਠੀ ਹੀ ਰੱਖਣੀ ਉੱਪਰ। ਠੀਕ ਹੈ ਜੀ, ਪੁੱਠੇ ਵਾਲੇ ਪਾਸੇ ਪੁੱਠੀ ਲੈਸ ਰੱਖਣੀ ਹੈ ਇਹ ਇਸ ਤਰੀਕੇ ਨਾਲ। ਤੇ ਇਸ ਤੋਂ ਬਾਅਦ ਆਪਾਂ ਕੰਨੀ ਕੰਨੀ ਤੇ ਸਿਲਾਈ ਲਾ ਦਿਆਂਗੇ। ਠੀਕ ਹੈ ਜੀ, ਤੇ ਦੂਸਰੀ ਸਾਈਡ ਵੀ ਕੰਨੀ ਕੰਨੀ ਤੇ ਸਿਲਾਈ ਲਾਵਾਂਗੇ। ਬਿਲਕੁਲ ਕੰਨੀ ਕੰਨੀ ਤੇ ਸਿਲਾਈ ਲਾਉਣੀ ਹੈ। ਦੇਖੋ ਜੀ, ਇੱਥੇ ਆਪਣੀ ਇੱਥੇ ਕੰਨੀ ਕੰਨੀ ਆ। ਇਸ ਤੋਂ ਬਾਅਦ ਆਪਾਂ ਸਿੱਧੇ ਵਾਲੀ ਸਾਈਡ ਜੀ ਸੈਂਟਰ ਚੋਂ ਕੱਪੜਾ ਇਸ ਤਰੀਕੇ ਨਾਲ ਕਟਿੰਗ ਕਰਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਜਿਹੜੀ ਆਪਣੀ ਇਸ ਤਰੀਕੇ ਨਾਲ ਲੈਸ ਆ ਜੂਗੀ। ਦੇਖੋ, ਆਪਣੀ ਜਿਹੜੀ ਆ ਲੈਸ ਹੈ ਸਿੱਧੀ ਆ ਗਈ। ਠੀਕ ਹੈ ਜੀ, ਇਸ ਤੋਂ ਬਾਅਦ ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਇਸ ਤਰ੍ਹਾਂ, ਤੇ ਇੱਥੇ ਆਪਾਂ ਜਿਗ ਜੈਗ ਰੱਖ ਦਿਆਂਗੇ ਜੀ ਇੱਥੇ ਇਸ ਤਰੀਕੇ ਨਾਲ। ਠੀਕ ਹੈ ਜੀ, ਚਲੋ ਇਸ ਤੋਂ ਬਾਅਦ ਆਪਾਂ ਇਸ ਕੱਪੜੇ ਨੂੰ ਉੱਪਰ ਫੋਲਡਿੰਗ ਕਰ ਦੇਣਾ ਇਸ ਤਰੀਕੇ ਨਾਲ, ਤੇ ਥੱਲੇ ਇਹਦੇ ਆਪਾਂ ਜਿਗ ਜੈਗ ਰੱਖ ਦਿੰਨੀ ਹੈ। ਠੀਕ ਹੈ ਜੀ। ਲਓ ਜੀ, ਇੱਕ ਸਾਈਡ ਆਪਣੀ ਸਿਲਾਈ ਲੱਗ ਗਈ ਹੈ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡਿੰਗ ਕਰਕੇ ਤੇ ਥੱਲੇ ਆਪਾਂ ਜਿਗ ਜੈਗ ਰੱਖ ਦੇਣੀ ਹੈ ਜੀ ਇਸ ਤਰ੍ਹਾਂ। ਠੀਕ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਜਾਣਾ, ਤੁਸੀਂ ਦੇਖ ਸਕਦੇ ਹੋ।
ਲਓ ਜੀ, ਆਪਣਾ ਦੇਖੋ ਡਿਜ਼ਾਈਨ ਕਿੰਨਾ ਸੋਹਣਾ ਬਣਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਸਫਾਈ ਨਾਲ ਡਿਜ਼ਾਈਨ ਬਣਿਆ। ਇਸ ਤਰ੍ਹਾਂ ਲੈਸ ਲਾਉਣ ਨਾਲ ਜੀ ਦੇਖੋ, ਜਿਹੜਾ ਆਪਣਾ ਵਿੱਚੋਂ ਕੱਪੜਾ ਆਪਾਂ ਕਟਿੰਗ ਕਰਦੇ ਹਾਂ, ਕਈ ਵਾਰ ਕੀ ਹੁੰਦਾ, ਆਪਾਂ ਜਦੋਂ ਕੱਪੜਾ ਕੱਟ ਕੇ ਅਲੱਗ-ਅਲੱਗ ਲਾਉਣੇ, ਆਪਣਾ ਕੱਪੜਾ ਵੱਧ ਘੱਟ ਹੋ ਜਾਂਦਾ ਤੇ ਲੈਸ ਵੀ ਆਪਣੀ ਵੱਧ ਘੱਟ ਹੋ ਜਾਂਦੀ ਹੈ। ਇਸ ਤਰੀਕੇ ਨਾਲ ਲੈਸ ਲਾਉਣ ਨਾਲ ਜੇ ਬਿਲਕੁਲ ਆਪਣੀ ਲੈਸ ਬਰਾਬਰ ਬਰਾਬਰ ਆਉਂਦੀ ਹੈ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜੀ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।